ਦੋਸਤੋ, ਜਿੱਦਾਂ ਆਪਣੇ ਦੇਸ਼ ਦੇ ਵਿੱਚ ਗਰਮੀਆਂ ਦੇ ਵਿੱਚ ਬਹੁਤ ਥਾਂ-ਥਾਂ ਦੇ ਉੱਤੇ ਮੇਲੇ ਲੱਗਦੇ ਆ, ਕਿਸੇ ਨਾ ਕਿਸੇ ਯਾਦਗਿਰੀ ਨੂੰ ਲੈ ਕੇ ਜਾਂ ਕਿਸੇ ਨਾ ਕਿਸੇ ਜਗ੍ਹਾ ਨੂੰ ਲੈ ਕੇ, ਧਾਰਮਿਕ ਜਗ੍ਹਾ ਨੂੰ ਲੈ ਕੇ। ਬਹੁਤ ਸਾਰੀਆਂ ਥਾਵਾਂ ਇੱਦਾਂ ਦੀਆਂ ਹੈਗੀਆਂ ਜਿੱਥੇ ਮੇਲੇ ਲੱਗਦੇ ਆ ਤੇ ਲੋਕ ਚਾਵਾਂ ਨਾਲ ਦੇਖਣ ਵੀ ਜਾਂਦੇ ਆ। ਲੇਕਿਨ ਆਹ ਫਿਨਲੈਂਡ ਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ ਜੀ, ਜਿਹੜਾ ਸਮਰ ਫੇਅਰ ਲੱਗਦਾ ਕਿਆਨੀ ਸਿਟੀ ਦੇ ਵਿੱਚ। ਕੋਈ ਇੱਦਾਂ ਦਾ ਨਹੀਂ ਹੈਗਾ ਇੱਥੇ ਕਿ ਧਾਰਮਿਕ ਜਾਂ ਕਿਸੇ ਯਾਦਗਾਰ ਨੂੰ ਲੈ ਕੇ ਜਾਂ ਕੁਛ ਇੱਦਾਂ ਦਾ ਵੀ, ਸਿਰਫ ਇੱਕ ਇਹਨਾਂ ਨੇ ਗਰਮੀਆਂ ਦੇ ਵਿੱਚ ਦਿਨ ਰੱਖੇ ਹੋਏ ਆ ਵੀ ਠੀਕ ਹੈ ਜੀ, ਉੱਥੇ ਜਿਹੜਾ ਹੈਗਾ ਮੇਲਾ ਲੱਗਣਾ 2-3 ਦਿਨ ਦਾ ਹੁੰਦਾ ਆ। ਤੇ ਆਹ ਦੇਖੋ, ਜਿੱਦਾਂ ਆਪਣੇ ਮੇਲੇ ਆ ਉੱਦਾਂ ਹੀ ਇੱਥੇ ਆ, ਲੇਕਿਨ ਓਨੀ ਜ਼ਿਆਦਾ ਰੌਣਕ ਨਹੀਂ ਹੈਗੀ। ਨੋਰਮਲ ਜਿੱਦਾਂ ਆਪਣੇ ਦੁਕਾਨਾਂ ਲੱਗੀਆਂ ਹੁੰਦੀਆਂ, ਉਸੇ ਤਰੀਕੇ ਨਾਲ ਦੁਕਾਨਾਂ ਨੇ ਕੱਪੜਿਆਂ ਦੀਆਂ, ਖਿਡੌਣਿਆਂ ਦੀਆਂ, ਖਾਣ ਪੀਣ ਦੀਆਂ। ਲੋਕੀ ਆਉਂਦੇ ਆ, ਥੋੜ੍ਹੀ ਜਿਹੀ ਗੈਦਰਿੰਗ ਹੁੰਦੀ ਆ, ਇੰਜੋਏ ਕਰਦੇ ਆ। ਸ਼ੋਪਿੰਗ ਵਗੈਰਾ ਅਗਰ ਕਿਸੇ ਨੇ ਕਰਨੀ ਆ ਤੇ ਆਹ ਦੇਖੋ, ਬੱਚਿਆਂ ਦੇ ਟੋਇਜ਼ ਵਗੈਰਾ ਲੱਗੇ ਆ। ਜ਼ਿਆਦਾਤਰ ਤਾਂ ਇਹਨਾਂ ਥਾਵਾਂ ਦੇ ਉੱਤੇ ਤੁਹਾਨੂੰ ਪਤਾ ਬੱਚੇ ਜਿਹੜੇ ਹੁੰਦੇ ਆ, ਇਹਨਾਂ ਚੀਜ਼ਾਂ ਨੂੰ ਲੈ ਕੇ ਜ਼ਿਆਦਾ ਰਹਿੰਦੇ ਆ ਤੇ ਪੇਰੈਂਟਸ ਵੀ ਜਿਹੜੇ ਹੈਗੇ ਉਹਨਾਂ ਦੇ ਲਈ ਖਿਡੌਣੇ ਵਗੈਰਾ ਜਾਂ ਜਿਹੜਾ ਜੋ ਵੀ ਉਹਨਾਂ ਦੀਆਂ ਚਾਅ ਵਗੈਰਾ ਪੂਰੇ ਕਰਦੇ ਆ। ਸੋ ਦੇਖੋ, ਜਿਊਲਰੀ ਦੀਆਂ ਸ਼ਾਪਸ ਵੀ ਹੈਗੀਆਂ ਨੇ। ਸੋ ਇੱਦਾਂ ਕਦੇ ਹੋ ਨਹੀਂ ਸਕਦਾ ਕਿ ਕਿਤੇ ਸਟਾਲ ਲੱਗੇ ਹੋਣ ਤੇ ਜਿਊਲਰੀ ਵਗੈਰਾ ਨਾ ਹੋਵੇ। ਤੇ ਦੇਖੋ, ਪੇਰੈਂਟਸ ਆਪਣੇ ਬੱਚਿਆਂ ਨੂੰ ਲੈ ਕੇ ਜਿਹੜਾ ਹੈਗਾ ਮੇਲਾ ਦੇਖਣ ਆਏ ਆ ਤੇ ਦਿਖਾ ਵੀ ਰਹੇ ਆ ਨਾਲ ਨਾਲ, ਜੇ ਕਿਸੇ ਨੂੰ ਹੈਗੀ ਆ ਕੋਈ ਚੀਜ਼ ਦੀ ਡਿਮਾਂਡ। ਤੇ ਆ ਦੇਖੋ, ਟੋਪੀਆਂ, ਖਿਡੌਣੇ, ਰੰਗ ਬਰੰਗੀਆਂ ਟੋਪੀਆਂ, ਠੀਕ ਹੈ ਜੀ, ਗੋਲ ਰਾਊਂਡ ਦੂਜੀਆਂ ਚਸ਼ਮੇ ਵੀ ਹੈਗੇ ਆ। ਸੋ ਸਨ ਗਲਾਸਿਸ ਜਿਹੜੇ ਆ, ਕਿਉਂਕਿ ਇਹਨਾਂ ਨੂੰ ਲੋਕਾਂ ਨੂੰ ਧੁੱਪ ਵਗੈਰਾ ਬਹੁਤ ਲੱਗਦੀ ਆ। ਹਾਲਾਂਕਿ 16-17 ਡਿਗਰੀ ਟੈਂਪਰੇਚਰ ਆ, ਲੇਕਿਨ ਇਹਨਾਂ ਦੇ ਲਈ ਬਹੁਤ ਜ਼ਿਆਦਾ ਆ। ਤੇ ਉਸ ਤੋਂ ਇਲਾਵਾ ਦੇਖੋ, ਆਹ ਲੋਕ ਬੜੇ ਕੂਲ ਜਿਹੇ ਨੇ ਜੀ, ਬੜੇ ਨੋਰਮਲ ਜਿਹੇ ਤਰੀਕੇ ਨਾਲ ਆਰਾਮ ਨਾਲ ਦੁਕਾਨਾਂ ਲਾ ਕੇ ਬੈਠੇ ਆ। ਕੋਈ ਆਵਾਜ਼ ਨਹੀਂ, ਜਿੱਦਾਂ ਆਪਣੇ "ਆ ਜਾਓ ਜੀ, ਆ ਜਾਓ, ਸੇਲ ਲੱਗੀ ਆ, ਇੰਨੇ ਦਾ, ਫਲਾਨੇ ਦਾ।" ਸੋ ਇੱਦਾਂ ਦਾ ਕੁਛ ਨਹੀਂ ਹੈਗਾ ਇੱਥੇ, ਆਪਣਾ ਆਰਾਮ ਨਾਲ ਲੱਗਿਆ, ਲੋਕੀ ਦੇਖੀ ਜਾਂਦੇ ਆ, ਜੇ ਕਿਸੇ ਨੇ ਲੈਣਾ ਲਵੋ। ਤੇ ਦੁਕਾਨਦਾਰ ਵੀ ਜਿਹੜੇ ਹੈਗੇ ਆ, ਬਾਹਲੀਆਂ ਆਵਾਜ਼ਾਂ ਨਹੀਂ ਮਾਰਦੇ। ਜਿਹੜੇ ਓਕੇ ਪਸੰਦ ਆ ਗਈ ਤਾਂ ਆਪਣੇ ਪੈਸੇ ਲੈ ਲੈਣੇ, ਨਹੀਂ ਤਾਂ ਦੇਖੋ ਤੇ ਜਾਓ, ਕੋਈ ਆਵਾਜ਼ ਬੂਝ ਨਹੀਂ ਇੱਦਾਂ ਦੀ ਹੈਗੀ। ਤੋ ਆਹ ਦੇਖੋ, ਪਰਸ ਵਗੈਰਾ ਲੇਡੀਜ਼ ਜਿਹੜੇ ਇੱਧਰ ਟੰਗੇ ਹੋਏ ਨੇ। ਤੇ ਨਾ ਹੈਂਡਕ੍ਰਾਫਟ ਦਾ ਬਹੁਤ ਆ, ਸਾਰੇ ਹੱਥੀਂ ਬਣੀ ਹੋਈਆਂ ਚੀਜ਼ਾਂ ਨੇ, ਦੇਖੋ ਜਿਹੜੀਆਂ ਤੁਸੀਂ ਦੇਖਦੇ ਪਏ ਹੋ। ਤੇ ਇੱਧਰ ਵਾਲੇ ਪਾਸੇ ਜਿਹੜਾ ਹੈਗਾ ਸਿਟੀ ਦਾ ਮੇਨ ਸੈਂਟਰ ਹਾਲ ਆ ਜਾਂਦਾ। ਤੋ ਐਂਟਰੈਂਸ ਦੇ ਵਿੱਚ ਖਾਣ ਪੀਣ ਦੇ ਸਾਰੇ ਸਟਾਲ ਇੱਧਰ ਲੱਗੇ ਹੋਏ ਨੇ, ਥਾਈ ਨੇ ਜਾਂ ਜੋ ਵੀ ਹੈਗੇ ਆ। ਸੋ ਆਹ ਮੇਨ ਜਿਹੜਾ ਹੈਗਾ ਸਿਟੀ ਸੈਂਟਰਲ ਪੈ ਜਾਂਦਾ। ਸੋ ਇੱਥੇ ਬੈਠਣ ਦੇ ਲਈ ਜਗ੍ਹਾ, ਆਲੇ ਦੁਆਲੇ ਸਾਰਾ ਖਾਣ ਪੀਣ ਦਾ, ਤੇ ਲੋਕ ਜਿਹੜੇ ਹੈਗੇ ਆ ਮੋਸਟਲੀ ਇੱਥੇ ਗੈਦਰਿੰਗ ਕਰਦੇ ਆ। ਜੇ ਕੋਈ ਵੈਸੇ ਵੀ ਅਨਾਉਂਸਮੈਂਟ ਕਰਨੀ ਆ ਜਾਂ ਕਿਸੇ ਚੀਜ਼ ਨੂੰ ਸਟ੍ਰਾਈਕ ਲੈ ਕੇ ਕਰਨੀ ਆ, ਸਾਰੇ ਇੱਥੇ ਹੀ ਆਉਂਦੇ ਆ, ਠੀਕ ਹੈ ਜੀ। ਤੋ ਆਲੇ ਦੁਆਲੇ ਖਾਣ ਪੀਣ ਦੀਆਂ ਦੁਕਾਨਾਂ ਨੇ। ਤੇ ਆਹ ਦੇਖੋ, ਲੋਕੀ ਕੁੱਤਿਆਂ ਦੇ ਬਹੁਤ ਇੱਥੇ ਸ਼ੌਕੀਨ ਹੈਗੇ ਜੀ। ਭਾਂਤ ਭਾਂਤ ਦੇ ਤੁਹਾਨੂੰ ਬਰੀਡ ਇੱਥੇ ਮਿਲ ਜੂਗੀ, ਬਹੁਤ ਹੀ ਅਲੱਗ ਤਰ੍ਹਾਂ ਦੇ ਕੁੱਤੇ ਜਿਹੜੇ ਹੈਗੇ ਡਿਫਰੈਂਟ ਇੱਥੇ ਮਿਲ ਜਾਣਗੇ। ਤੋ ਇੱਦਾਂ ਲੋਕੀ ਜਿਹੜਾ ਹੈਗਾ ਆ ਇਹ ਆਪਣਾ ਸਮਰ ਜਿਹੜਾ ਮਨਾਉਂਦੇ ਆ। ਦੇਖੋ, ਇੱਧਰ ਇੱਕ ਸਟੇਜ ਵੀ ਲੱਗੀ ਆ। ਤੋ ਲਾਸਟਲੀ ਜਿਹੜਾ ਹੈਗਾ ਸਟੇਜ ਦੇ ਉੱਤੇ ਆ ਕੇ ਇੱਥੇ ਆਪਣਾ ਖਾ ਪੀ ਕੇ ਇੱਥੇ ਇੰਜੋਏ ਕਰਦੇ ਆ, ਮਿਊਜ਼ਿਕ ਸੁਣਦੇ ਆ। ਤੇ ਉਸ ਤੋਂ ਬਾਅਦ ਇਹਨਾਂ ਨੇ ਬੜੇ ਸਾਇਲੈਂਟ ਤਰੀਕੇ ਦੇ ਨਾਲ ਆਪਣੇ ਆਪਣੇ ਜਿਹੜਾ ਹੈਗਾ ਘਰਾਂ ਨੂੰ ਚਲੇ ਜਾਣਾ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ।